ਪਈ ਅਮਰਤਪਾਲ ਸਿੰਘ ਨੂੰ ਲੈ ਕੇ ਸਿੱਖ ਕੌਮ ਚੋਣ ਪ੍ਰਚਾਰ ਕਰ ਰਹੀ ਹੈ ਪਰੰਤੂ ਉੱਥੇ ਵਕੀਲ ਵੀ ਉਹਨਾਂ ਦਾ ਪੂਰਾ ਸਾਥ ਦੇ ਰਹੇ ਨੇ ਤੇ ਦੱਸ ਦਈਏ ਕਿ ਖਡੂਰ ਸਾਹਿਬ ਤੋਂ ਅਜਾ ਚੋਣ ਲੜ ਰਹੇ ਪਈ ਅਮਰਤਪਾਲ ਸਿੰਘ ਸਿਆਸੀ ਅਖਾੜੇ ਦੇ ਵਿੱਚ ਉਤਰ ਚੁੱਕੇ ਨੇ ਤੇ ਉੱਥੇ ਹੀ ਹਰਪਾਲ ਸਿੰਘ ਖਾਰਾ ਤੇ ਉਹਨਾਂ ਦੇ ਵਕੀਲ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਇੱਕ ਵੱਡੀ ਅਪੀਲ ਸਿੱਖ ਕੌਮ ਦੇ ਲਈ ਕੀਤੀ ਹੈ ਤੇ ਦੱਸਦੀ ਹੈ ਕਿ ਉਹਨਾਂ ਦੇ ਵਕੀਲ ਦਾ ਕਹਿਣਾ ਹੈ ਕਿ ਭਾਈ ਅਮਰਤਪਾਲ ਨੂੰ ਵੋਟ ਪਾਓ ਤੇ ਇਸ ਵਾਰ ਖੜੂਰ ਸਾਹਿਬ ਦੇ ਵਿੱਚ ਐਮਪੀ ਲਿਆਓ ਤੇ ਜਿਸ ਤੋਂ ਦੌਰਾਨ ਕੁਝ ਸਰਕਾਰਾਂ ਨੂੰ ਲੈ ਕੇ ਉਹਨਾਂ ਨੇ ਵਿਰੋਧ ਵੀ ਕੀਤਾ ਹੈ ਤਿੱਖੇ ਨਿਸ਼ਾਨੇ ਵਿਸਾਦੇ ਨੇ ਤੇ ਉੱਥੇ ਹੀ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਭਾਈ ਅਮਰਤਪਾਲ ਸਿੰਘ ਦੇ ਵਕੀਲ ਦਾ ਖਾਰੇ ਦਾ ਹੋਰ ਕੀ ਕਹਿਣਾ ਸਭ ਤੋਂ ਪਹਿਲਾਂ ਮੈਂ ਭਾਈ ਹਰਪਾਲ ਸਿੰਘ ਬਲੇ ਜਿਨ੍ਹਾਂ ਦਾ ਬਹੁਤ ਧੰਨਵਾਦ ਕਰਦਾ ਮੈਂ ਜਿਨਾਂ ਨੇ ਇੱਕ ਬੜਾ ਮੌਕੇ ਤੇ ਆ ਕੇ ਭਾਈ ਅਮਰਤਪਾਲ ਦਾ ਸਾਥ ਦਿੱਤਾ ਅਸੀਂ ਲੱਖ ਤੁਰੇ ਫਿਰਗੇ ਪਰ ਜੇ ਇੱਕ ਇਨਸਾਨ ਬਰਾਬਰ ਖਲੋ ਜਾਂਦਾ ਤਾਂ ਮੇਰੇ ਦੇਖਣ ਚ ਬਹੁਤ ਵੱਡਾ ਘਾਟਾ ਪੈਣਾ ਸੀ ਸ਼ਾਇਦ ਬਹੁਤ ਵੱਡੀ ਪ੍ਰੋਬਲਮ ਸਾਨੂੰ ਆ ਜਾਣੀ ਸੀ ਉਹ ਬਹੁਤ ਵੱਡਾ ਤਿਆਗ ਹੁੰਦਾ ਜਿਹੜਾ ਪਤਾ ਕਿਤੇ ਮੰਜ਼ਿਲ ਤੇ ਪਹੁੰਚਦਾ ਹੋਵੇ ਤੇ ਰਸਤੇ ਦੇ ਵਿੱਚ ਉਹ ਖਲੋਜੇ ਐਦੋਂ ਵੱਡਾ ਕੋਈ ਤਿਆਗ ਨਹੀਂ ਹੁਣ ਜਿਵੇਂ ਪਹਿਲਾਂ ਭਾਈ ਸਾਹਿਬ ਨੇ ਇੱਥੇ ਆ ਕੇ ਕਿਹਾ ਸਰਦਾਰ ਸਿਮਰਜੀਤ ਸਿੰਘ ਮਾਨ ਬਾਰੇ ਤਾਂ ਮੈਂ ਉਹਨਾਂ ਨੂੰ ਇੰਨੀ ਕੁ ਬੇਨਤੀ ਜ਼ਰੂਰ ਕਰੂੰਗਾ ਕਿ ਇਤਿਹਾਸ ਦੇ ਵਿੱਚ ਗਲਤੀਆਂ ਹਰ ਕਿਸ ਤੋਂ ਹੁੰਦੀਆਂ ਕੋਈ ਆਦਮੀ ਪਰਫੈਕਟ ਨਹੀਂ ਹੁੰਦਾ ਵੱਡੇ ਤੋਂ ਵੱਡਾ ਸਾਡਾ ਜਿਹੜਾ ਸਿੱਖ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਤੋਂ ਇੱਕ ਗਲਤੀ ਹੋਈ ਐਂਡ ਤੇ ਸਾਡਾ ਰਾਜ ਚਲਾ ਗਿਆ ਧਿਆਨ ਸਿੰਘ ਡੋਗਰੇ ਨੂੰ ਅੱਗੇ ਨਾ ਕਰਦੇ ਤਾਂ ਸਾਡਾ ਰਾਜ ਨਹੀਂ ਸੀ ਜਾਣ ਅਗਰ ਕਮਰ ਨਾ ਵਿਹਾੜ ਆਪਦੇ ਬਾਪ ਰਾਜਾ ਖੜਕ ਸਿੰਘ ਨੂੰ ਸਮਝ ਜਾਂਦਾ ਤੇ ਸ਼ਾਇਦ ਉਸ ਤੋਂ ਅੱਗੇ ਰਾਜ ਫਿਰ ਕਰੂ ਮਹਾਰਾਜਾ ਸ਼ੇਰ ਸਿੰਘ ਇਸ ਗੱਲ ਨੂੰ ਨਹੀਂ ਸੁਣ ਸਕਿਆ ਤੇ ਸੰਧਾ ਵਾਲੀ ਨੇ ਉਹਦਾ ਕਤਲ ਕਰ ਦਿੱਤਾ ਪਰ ਸਾਰਾ ਰਾਜ ਦੇ ਮਗਰ ਇੱਕ ਅੰਗਰੇਜ਼ ਸੀ ਅੰਗਰੇਜ਼ ਕਰੈਕਟਰ ਤੁਹਾਨੂੰ ਕਿਤੇ ਵੀ ਇਤਿਹਾਸ 'ਚ ਜਿਸਦਾ ਨਹੀਂ ਹੋ ਜਦੋਂ ਸਿੱਖ ਰਾਜ ਦਾ ਅੰਤ ਪੜ੍ਹੋ ਕਿਤੇ ਵੀ ਅੰਗਰੇਜ਼ ਦਾ ਨਾਮ ਨਹੀਂ ਪਰ ਸਿੱਖ ਰਾਜ ਖਤਮ ਕਰਨ ਦੇ ਵਿੱਚ ਸਿਰਫ ਇਕੱਲਾ ਅੰਗਰੇਜ਼ ਦਾ ਹੱਥ ਸੀ ਜਿਹਨੂੰ ਕਿਤੇ ਵੀ ਇਤਿਹਾਸ ਦੇ ਵਿੱਚ ਸਾਹਮਣੇ ਨਹੀਂ ਆਇਆ ਪਰ ਅੰਤ ਸਾਰਾ ਕੀਤਾ ਕਰਾਇਆ ਉਹਨਾਂ ਨੇ ਸੀ ਫਿਰ 1947 ਆਉਂਦੀ ਹੈ ਤਾਂ ਸਿੱਖਾਂ ਨੂੰ ਇੱਕ ਥਾਂ ਤੇ ਖਲੋ ਕੇ ਆਖਿਆ ਗਿਆ ਕਿ ਜਾਂ ਤਾਂ ਤੁਸੀਂ ਲੈਂਦੇ ਪੰਜਾਬ ਨਾਲ ਜੁੜਦੇ ਹੋ ਜਾਂ ਚੜਦੇ ਪੰਜਾਬ ਨਾਲ ਜੁੜਦੇ ਹੋ ਜਾਂ ਜੀਨ ਤੱਕ ਰਾਜ ਲੈ ਲੋ ਜਾਂ ਇੱਥੇ ਤੁਹਾਡੀ ਲੈਂਡ ਖਿੱਚ ਦਿੰਦੇ ਆ ਤਾਂ ਉਸ ਵਕਤ ਦੇ ਸਿੱਖਾਂ ਨੇ ਸੋਚਿਆ ਕਿ ਜਿਹੜਾ ਹਿੰਦੂ ਹੈ ਇਹ ਡਰਦਾ ਹੈ ਮੁਸਲਮਾਨ ਨਾਲ ਸਾਡਾ ਸਦੀਆਂ ਤੋਂ ਲੜਾਈ ਹੈ ਕਿਉਂ ਨਾ ਸੀ ਹਿੰਦੁਸਤਾਨ ਦੇ ਅੰਦਰ ਹਿੰਦੂ ਨਾਲ ਰਹੀਏ ਤਾਂ ਸਾਡਾ ਭਲਾ ਹੋਵੇਗਾ ਪਰ ਇਹ ਇੱਕ ਬੜੀ ਵੱਡੀ ਬਲੰਡਰ ਮਿਸਟੇਕ ਸੀ ਬੜੀ ਵੱਡੀ ਗਲਤੀ ਸੀ ਔਰ ਉਸ ਵਕਤ ਉਹ ਫੈਸਲਾ ਲੈਣ ਤੋਂ ਬਿਨਾ ਸਾਡੇ ਕੋਲ ਹੱਲ ਵੀ ਕੋਈ ਨਹੀਂ ਸੀ ਬੜੇ ਵੱਡੀਆਂ ਗਲਤੀਆਂ ਹੋਣਗੀਆਂ 1992 ਦੇ ਅੰਦਰ ਖਾਲਕੂ ਜਥੇਬੰਦੀਆਂ ਤੋਂ ਇੱਕ ਬੜੀ ਵੱਡੀ ਗਲਤੀ ਹੋਈ ਜਿਹੜੇ ਇਲੈਕਸ਼ਨਾਂ ਦੀ ਬਾਈਕਾਟ ਕਰਦੇ ਔਰ ਜਦ ਇਲੈਕਸ਼ਨ ਬਾਈਕਾਟ ਕੀਤੇ ਜੋ ਗਵਰਨਮੈਂਟ ਹਕੂਮਤ ਚਾਹੁੰਦੀ ਸੀ ਉਹ ਗਲਤੀ ਅਸੀਂ ਸਿੱਖਾਣੇ ਕੀਤੀ ਤੇ ਆਪ ਦੇ ਸਾਰਿਆਂ ਦੇ ਫੇਕ ਇੰਕੰਟਰ ਕਰਾ ਕੇ ਅਸੀਂ ਬੰਦੀਆਂ ਹਾਂ ਸੀ ਖਤਮ ਕਰਤੀ ਉਹ ਗਲਤੀ ਸੋ ਕਿਤੇ ਨਾ ਕਿਤੇ ਜਾ ਕੇ ਮੇਰੇ ਦੇਖਣ ਸਰਦਾਰ ਸੀਮਰਜੀਤ ਸਿੰਘ ਮਾਨ ਮੈਂ ਫੇਰ ਵੀ ਬੜੀ ਸਲਾਹਤ ਕਰਦਾ ਇਨਸਾਨ ਡਿੱਗਦਾ ਹੈ ਫੇਰ ਉੱਠਦਾ ਹੈ ਪਰ ਉਹਦੇ ਤੇ ਕ腐ਸ਼ਨ ਦਾ ਦੋਸ਼ ਹੈ ਉਸ ਬੰਦੇ ਤੇ ਇਹ ਦੋਸ਼ ਨਹੀਂ ਆਉਂਦਾ ਕਿ ਉਹਨੇ ਕਿਸੇ ਦੇ ਘਰਾਂ ਦੇ ਟਾਇਰ ਪਾਏ ਉਸ ਬੰਦੇ ਤੇ ਇਹ ਦੋਸ਼ ਨਹੀਂ ਆਉਂਦਾ ਕਿ ਉਹਨੇ ਕਿਸੇ ਦੇ ਧੀਆਂ ਪਣਾ ਦੇ ਇਕਤਾ ਲੁੱਟਣ ਬਾਰੇ ਕਿਹਾ ਠੀਕ ਹੈ ਗਲਤੀ ਬੰਦੇ ਤੋਂ ਹੋ ਜਾਂਦੀ ਹੈ ਕਈਰ ਸੋਚਦਾ ਕੁਝ ਹੋਰ ਹੈ ਸੋਚਦਾ ਆਪ ਵੀ ਕੌਮ ਦੇ ਲਈ ਕਿ ਮੇਰੀ ਕੌਮ ਇਸ ਗੱਲ ਤੇ ਸਟੈਂਡ ਕਰੇ ਪਰ ਉਸ ਵਕਤ ਜਿਹੜੇ ਪੋਲੀਟੀਸ਼ੀਨ ਸੀ ਸਾਡੇ ਸਿੱਖ ਸਿਆਸਤਦਾਨ ਸੀ ਸ਼ਾਇਦ ਉਹਨਾਂ ਨੇ ਉਸ ਦਿਨ ਨਜ਼ਾਇਜ਼ ਫੈਲਾਟ ਆਇਆ ਇੱਕ ਆਈਪੀਐਸ ਅਫਸਰ ਜਦੋਂ ਕਨਵਰਟ ਹੁੰਦਾ ਹੈ ਨਾ ਸਿਆਸਤ ਦੇ ਵਿੱਚ ਹੁੰਦਾ ਹੈ ਤਾਂ ਮੇਰੇ ਦੇਖਣ ਚ ਉਹਦਾ ਦਿਮਾਗ ਅਜੇ ਪੂਰਾ ਉਧਰ ਸਿਆਸਤ ਵਿੱਚ ਆਇਆ ਨਹੀਂ ਉਹ ਮਾਰ ਖਾ ਜਾਂਦਾ ਉੱਥੇ ਆ ਕੇ ਸਿਆਸੀ ਆਦਮੀ ਜਿਹੜਾ ਬੜਾ ਤੇਜ ਹੁੰਦਾ ਹੁੰਦਾ ਧਰਮ ਨਹੀਂ ਹੁੰਦਾ ਉਹਦਾ ਦੀਨ ਇਮਾਨ ਨਹੀਂ ਹੁੰਦਾ ਮੈਕਸਿਮਮ ਸਾਡਾ ਇਹ ਹੋ ਚੁੱਕਾ ਹੈ ਸੋ ਕਿਤੇ ਨਾ ਕਿਤੇ ਇਹ ਗਲਤੀ ਜ਼ਰੂਰ ਹੋਈ ਹੈ ਇਸ ਤੇ ਆਪਾਂ ਨੂੰ ਮੰਨਣਾ ਵੀ ਚਾਹੀਦਾ ਹੈ ਪਰ ਉਹ ਗਲਤੀ ਜਾਣਬੁੱਝ ਕੇ ਨਹੀਂ ਕੀਤੀ ਜਾਂਦੀ। ਕਈ ਵਾਰੀ ਉਹ ਸਿੱਖਾਂ ਸਿੱਖਾਦੇ ਐਸਾ ਟਾਈਮ ਵੀ ਆਇਆ ਕਿ ਜਿੱਥੇ ਗਲਤੀਆਂ ਹੋਈਆਂ ਨੇ ਪਰ ਉਹ ਗਲਤੀਆਂ ਦਾ ਸਵਾਏ ਸਾਡੇ ਕੋਲ ਹੱਲ ਵੀ ਕੋਈ ਨਹੀਂ ਸੀ। ਸ਼ਾਇਦ ਉਸ ਵਾਰ ਸਾਡਾ ਉਹੀ ਸਟੈਂਡ ਹੀ ਰਹਿਣਾ ਸੀ। ਸੋ ਮੇਰੇ ਦੇਖਣ ਦੇ ਵਿੱਚ ਹੁਣ ਅਸੀਂ ਭਾਈ ਅਵਰਤਪਾਲ ਤੇ ਆਉਣੇ ਆ ਤਾਂ ਮੇਰੇ ਦੇਖਣ ਸਾਨੂੰ ਹਮੇਸ਼ਾ ਇੱਕ ਚੜ੍ਹਦੀ ਕਲਾ 'ਚ ਸੋਚਣਾ ਪੈਂਦਾ। ਅਸੀਂ ਉੱਥੇ ਜਾ ਕੇ ਬੰਦ ਨਹੀਂ ਹੋ ਜਾਣਾ ਕਿ ਇੱਕ ਲੀਡਰ ਕੋ ਗਲਤੀ ਹੋ ਗਈ ਤਾਂ ਸਿੱਖ ਸਿਰ ਫੜ ਕੇ ਬਹਿ ਜੇ ਨਾ। ਜੇ ਇੱਕ ਗਲਤੀ ਹੋ ਗਈ ਦੂਜਾ ਸਟੈਪ ਅੱਗੇ ਫੇਰ ਚੁੱਕਣਾ ਹੈ ਅਸੀਂ 1700 6 ਤੋਂ ਬਾਅਦ 7 ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਬਾਅਦ ਸਾਡੇ ਸਿਰ ਵੱਡੇ ਗਏ ਲਾਹੌਰ ਦੇ ਸ਼ਾਈ ਕਿਲੇ ਤੇ ਸਾਡੇ ਸਿਰ ਵੱਡ ਕੇ ਰੱਖੇ ਹੁੰਦੇ ਸੀ 1.5 ਤੋਂ 2 ਕਿਲੋਮੀਟਰ ਦਾ ਫਾਸਲਾ ਸ਼ਾਈ ਗੇਟ ਦੇ ਬਰਾਬਰ ਜਿੱਥੇ ਸਾਨੂੰ ਕਤਲ ਕੀਤਾ ਜਾਂਦਾ ਸੀ ਪਰ ਅਸੀਂ ਡਿਗੇ ਨਹੀਂ ਅਸੀਂ ਫੇਰ ਤੁਰਪੇ ਫੇਰ ਅਸੀਂ ਮਾਰੇ ਗਏ ਫੇਰ ਤੁਰਪੇ ਸੋ ਇਹ ਸਾਨੂੰ ਹਮੇਸ਼ਾ ਮੰਜਲ ਨਾਲ ਵਧਣ ਦੇ ਲਈ ਸਾਨੂੰ ਚੱਲਣਾ ਪੈਣਾ ਸਾਨੂੰ ਨਵੇਂ ਬੰਦੇ ਲੱਭਣੇ ਪੈਣੇ ਨੇ ਸ਼ਹਿਰ ਮੇਰੇ ਦੇਖੇ ਭਾਈ ਅਬਰਤਪਾਲ ਜੋ ਅਸੀਂ ਭਾਲਦੇ ਆ ਅੱਗੇ ਮੈਂ ਸ਼ਾਇਦ ਅੱਲਾ ਵੀ ਤਾਂ ਬੋਲਦਾ ਅੱਗੇ ਫਿਊਚਰ ਦਾ ਪਤਾ ਨਹੀਂ ਹੁੰਦਾ ਪਰ ਅਸੀਂ ਤਲਾਸ਼ ਜਾਰੀ ਰੱਖਣੀ ਹੁੰਦੀ ਹੈ ਮੇਰੇ ਦੇਖਣੇ ਜੇ ਅਸੀਂ ਭਾਈ ਅਮਰਤਪਾਲ ਨੂੰ ਅੱਗੇ ਲੈઈએ ਮੈਨੂੰ ਲੱਗਦਾ ਹੈ ਕਿ ਇੰਟੈਲੀਜੈਂਟ ਪੜਿਆ ਲਿਖਿਆ ਪਾਰਲੀਮੈਂਟ 'ਚ ਸਰਦਾਰ ਸਿਮਰਜੀਤ ਸਿੰਘ ਮਾਨ ਨਾਲ ਬਰਾਬਰ ਖੜ ਕੇ ਬੋਲਣ ਵਾਲਾ ਕੈਰੈਕਟਰ ਹੈ ਤੇ ਜੇ ਉਹਥੇ ਬੋਲੇਗਾ ਤੇ ਵਰਲਡ ਦੇ ਦੇ ਸਾਡੀ ਬਾਤ ਜਾਵੇਗੀ ਕਿਉਂਕਿ ਅੱਜ ਜਿਹੜੀ ਲੜਾਈ ਆ ਹੁਣ ਗੋਲੀਆਂ ਕਿਰਪਾਨਾਂ ਦੀ ਨਹੀਂ ਔਰ ਸਾਨੂੰ ਮੈਂਟਿਚ ਮਾਰ ਦੇਣਗੇ ਅੱਜ ਤਾਂ ਆਵਾਜ਼ ਹੈ ਬੋਲਣ ਬੋਲਣ ਕੇ ਸਾਡੀ ਜਿਹੜੀ ਆਵਾਜ਼ ਵਰਲਡ 'ਚ ਸੋ ਸਾਨੂੰ ਇਹੋ ਜੇ ਕੈਰੈਕਟਰ ਚਾਹੀਦੇ ਨੇ ਬਾਕੀ ਜਿਹੜੀਆਂ ਗਲਤੀਆਂ ਹੁੰਦੀਆਂ ਰਹਿੰਦੀਆਂ ਨੇ ਨਿੱਕੇ-ਮੋਟੀਆਂ ਗਲਤੀਆਂ ਸਾਨੂੰ ਅਗਨੋਰ ਕਰਨੀਆਂ ਪੈਣਗੀਆਂ ਕਿਉਂਕਿ ਕੋਈ ਵੀ ਇਨਸਾਨ ਪਰਫੈਕਟ ਨਹੀਂ ਹੁੰਦਾ ਜੇ ਪਰਫੈਕਟ ਹੋ ਗਿਆ ਤਾਂ ਰੱਬ ਦਾ ਰੂਪ ਠੀਕ ਹੈ ਨਾ ਸੋ ਮੇਰੇ ਦੇਖਣ ਦੇ ਵਿੱਚ ਸਾਨੂੰ ਮੰਜ਼ਿਲ ਜਿਹੜੀ ਸਾਡੀ ਅੱਗੇ ਹੈ ਅੱਗੇ ਚੱਲਣਾ ਚਾਹੀਦਾ ਹੈ ਇਹ ਸੋਚ ਕੇ ਸਾਨੂੰ ਬਹਿਣਾ ਵੀ ਨਹੀਂ ਚਾਹੀਦਾ ਇਹਨਾਂ ਮੈਂ ਸਾਰਿਆਂ ਦਾ ਕੇਨਾ ਧੰਨਵਾਦ ਕਰਦਾ ਵੈਰੂ ਜੀ ਦਾ ਖਾਲਸਾ ਵੈਰੂ